ਸ਼ਰਬਤੀ ਆਟਾ, ਫਿਰ ਉਹ 'ਚ ਪਾਇਆ ਜਵਾਰ ਦਾ, ਫਿਰ ਬਾਜਰਾ, ਫਿਰ ਰਾਗੀ, ਫਿਰ ਸੋਇਆ, ਫਿਰ ਚਨਾ, ਫਿਰ ਇਹਦੇ ਵਿੱਚ ਪਾਇਆ ਅ, ਅਮਰੰਥ, ਜਿਹਨੂੰ ਚਲਾਈ ਦਾ ਆਟਾ ਕਹਿੰਦੇ ਆ।
ਜੀ। ਹੂੰ। ਜੀ।
ਜਿਹੜੇ ਬੱਚਿਆਂ ਨੂੰ ਵੀਟ ਤੋਂ ਅਲਰਜੀ ਆ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਆ।
ਜੀ।
ਐਂਟੀਆਕਸੀਡੈਂਟ ਆ, ਜਿਨ੍ਹਾਂ ਦੇ ਅੰਦਰ ਬਹੁਤ ਜ਼ਿਆਦਾ ਤਰ੍ਹਾਂ ਦੀ ਗਰਮੀ ਆ ਜਾਂ ਕਿਸੇ ਤਰ੍ਹਾਂ ਦੀ ਪੈਰਾਂ 'ਚੋਂ ਜਲਣ ਹੁੰਦੀ ਆ, ਸੇਕ ਨਿਕਲਦਾ, ਉਹਨਾਂ ਲਈ ਬਹੁਤ ਫਾਇਦੇਮੰਦ ਆ।
ਹੂੰ।
ਹਰੀ ਕੰਗਣੀ,
ਹੂੰ।
ਇਹ ਇਹ ਸਾਰੇ ਜਿਹੜੇ ਨੇ ਨਾ ਜੀ ਮਿਲਟਸ, ਇਹ ਇਨਸਾਨ ਦੀ ਬਾਡੀ ਲਈ ਸਭ ਤੋਂ ਬੈਸਟ ਨੇ। maltigrane aata, ਜਿਹਦੇ ਵਿੱਚ ਪ੍ਰੋਟੀਨ, ਡਾਈਟਰੀ ਫਾਈਬਰ ਤੇ ਵਿਟਾਮਿਨਸ ਐਂਡ ਮਿਨਰਲਸ ਕੰਪਲੀਟ ਆ।
ਹੂੰ। ਜੀ। ਹੂੰ।
ਇਹ ਹੰਡਰਡ ਪਰਸੈਂਟ ਫਾਈਬਰ ਇਹਦੇ ਵਿੱਚ ਦਿੱਤਾ ਗਿਆ ਜੀ, ਜਿਹੜਾ ਇਹਦੇ ਇਹਦੇ ਨਾਲ ਆਇਰਨ ਦਾ ਸੋਰਸ ਵੀ ਕੰਪਲੀਟ ਹੁੰਦਾ।
ਹੂੰ।
ਆਇਰਨ ਜਿਨ੍ਹਾਂ ਦਾ ਘੱਟ ਹੈ, ਜਿਨ੍ਹਾਂ ਦਾ ਖੂਨ ਘੱਟ ਹੈ, ਐਚ ਬੀ ਘੱਟ ਹੈ, ਉਹ ਵੀ।
ਜੀ। ਹੂੰ।
ਜਿਹੜਾ ਪਿਓਰ ਸਰਬਤੀ ਆਟਾ, ਉਹ ਵੀਟ ਵੀਟ ਐਲਰਜੀ ਵਾਲੇ ਨੂੰ ਨਹੀਂ ਦੇ ਸਕਦੇ, ਉਹਨੂੰ ਮਿਲਟ ਸਾਰੇ ਦੇ ਸਕਦੇ ਆ।
ਅੱਛਾ।
ਔਰ ਇੰਨਾ ਵਧੀਆ ਉਹਦਾ ਟੇਸਟ ਬਣ ਜਾਂਦਾ, ਲਾਈਫ ਇੰਨੀ ਅੱਛੀ ਨਿਕਲ ਜਾਂਦੀ ਹੈ ਉਹਦੀ, ਜਿਹਨੂੰ ਸਿਰਫ ਵਿਚਾਰੇ ਨੂੰ ਕੋਈ ਆਟਾ ਹੀ ਨਹੀਂ ਸੀ ਮਿਲਦਾ, ਕਦੇ ਮੱਕੀ ਖਾ ਲਈ, ਕਦੇ ਕੋਈ ਖਾ ਲਈ, ਹੁਣ ਉਹਦੇ ਕੋਲੇ ਸਾਰੇ ਹੀ ਨੇ, ਚਾਹੇ ਰੋਜ਼ ਇੱਕ ਬਦਲ ਕੇ ਨਵੀਂ ਰੋਟੀ ਖਾਵੇ।
ਓਕੇ। ਹੂੰ। ਹੂੰ।
ਇੱਕ ਚੀਜ਼ ਆ ਮੈਂ ਤੁਹਾਨੂੰ ਦੱਸਦਾ, ਕੋਦਰਾ ਅਸੀਂ ਸੁਣਿਆ ਸ਼ੁਰੂ ਤੋਂ ਵੀ ਵੀ ਮਾਈ ਲਾਲੋ ਦੇ ਘਰੇ, ਭਾਈ ਲਾਲੋ ਦੇ ਘਰੇ ਗਏ ਗੁਰੂ ਨਾਨਕ ਦੇਵ ਜੀ, ਕੋਦਰੇ ਦੀ ਰੋਟੀ, ਉਹਦੇ ਵਿੱਚੋਂ ਇੱਕ ਘਰ 'ਚ ਲਹੂ ਨਿਕਲਿਆ ਤੇ ਇੱਕ ਇੱਕ ਹੱਥ 'ਚ ਜਾ ਕੇ ਦੁੱਧ ਨਿਕਲਿਆ, ਹੈ ਤਾਂ ਕੋਦਰਾ ਹੀ ਸੀਗਾ, ਹੈ ਨਾ।
ਹੂੰ। ਕੋਦਰੇ ਦਾ ਜੀ। ਹੂੰ। ਜੀ।
ਤੇ ਇਹਨੂੰ ਕਿੱਡੀ ਪਹਿਲਾਂ ਪ੍ਰਚਾਰਿਤ ਕਰ ਗਏ ਵੀ ਕੋਦਰੇ ਦੀ ਰੋਟੀ ਉਦੋਂ ਦੀ ਚੱਲੀ ਆ ਰਹੀ।
ਹੂੰ।
ਬਾਬਾ ਨਾਨਕ ਨੂੰ ਜੇ ਕਿਸੇ ਨੇ ਆਪਣੇ ਸਭ ਤੋਂ ਵੱਡੇ ਮਹਿਮਾਨ ਨੂੰ ਰੋਟੀ ਪਰੋਸੀ ਤਾਂ ਉਹ ਕੋਦਰੇ ਦੀ ਪਰੋਸੀ, ਠੀਕ।
ਜੀ।
ਤਾਂ ਇਹ ਉਹ ਸੀਗਾ ਜੀ ਕੋਦਰਾ, ਇੱਕ ਮਿਲਟ ਆ, ਕਿਉਂਕਿ ਇਹਦੇ 'ਚ ਸਾਰੇ ਗੁਣ ਨੇ।
ਜੀ।
ਹੁਣ ਮੈਂ ਕੀ ਕੀ ਦੱਸੂਗਾ, ਕਈ ਦਿਨ ਬੀਤ ਜਾਣਗੇ ਸਾਨੂੰ ਇਹਦੇ ਇਹਦੇ ਫਾਇਦੇ ਦੱਸਦਿਆਂ ਨੂੰ, ਪਰ ਸਭ ਤੋਂ ਵੱਡਾ ਬੈਨੀਫਿਟ ਮੈਂ ਇਹਦਾ ਦੱਸ ਦਿੰਦਾ ਕਿ ਇਹ ਗਲੂਟਨ ਫਰੀ ਆ। ਜਿਹੜੇ ਬੱਚਿਆਂ ਨੂੰ ਵੀਟ ਤੋਂ ਅਲਰਜੀ ਆ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਆ।
ਜੀ।
ਐਂਟੀਆਕਸੀਡੈਂਟ ਆ, ਜਿਨ੍ਹਾਂ ਦੇ ਅੰਦਰ ਬਹੁਤ ਜ਼ਿਆਦਾ ਤਰ੍ਹਾਂ ਦੀ ਗਰਮੀ ਆ ਜਾਂ ਕਿਸੇ ਤਰ੍ਹਾਂ ਦੀ ਪੈਰਾਂ 'ਚੋਂ ਜਲਣ ਹੁੰਦੀ ਆ, ਸੇਕ ਨਿਕਲਦਾ, ਉਹਨਾਂ ਲਈ ਬਹੁਤ ਫਾਇਦੇਮੰਦ ਆ।
ਹੂੰ।
ਔਰ ਫਿਰ ਇਹ ਹਾਈ ਫਾਈਬਰ ਆ, ਇਹਦੇ ਵਿੱਚ ਹਾਈ ਫਾਈਬਰ ਆ, ਤੁਹਾਡਾ ਵਜ਼ਨ ਨਹੀਂ ਵਧੂਗਾ।
ਜੀ। ਓਕੇ।
ਕਈ ਲੋਕ ਨਾ ਉਹੀ ਮੋਟੇ ਹੋ ਜਾਂਦੇ ਨੇ, ਉਹ ਉਹਨਾਂ ਨੂੰ ਕਿੰਨੀ ਅਕਲ ਦੇਈ ਜਾਓ, ਸੁਣਦੇ ਨਹੀਂ ਗੱਲ, ਸਿੱਖਦੇ ਨਹੀਂ ਕਿਸੇ ਗੱਲ ਨੂੰ, ਹੈ ਨਾ। ਇਹ ਚੀਜ਼ਾਂ ਖਾਣ ਤਾਂ ਐਨ ਮੋਟਾਪਾ ਵੀ ਕਵਰ ਕਵਰ ਰਹਿੰਦਾ। ਅਤੇ ਫਿਰ ਇਹਦੇ 'ਚ ਆ ਗਿਆ ਤੁਹਾਡਾ ਸਵਾਂਕ, ਇਹ ਵੀ ਇੱਕ ਇੱਕ ਕੋਦਰੇ ਦੇ ਵਰਗਾ ਹੀ ਮਿਲਟ ਹੈ।
ਜੀ।
ਇੱਦਾਂ ਦੇ ਜਿਹੜੇ ਚਾਰ ਪੰਜ ਮਿਲਟ ਆ, ਇਹ ਅਸੀਂ ਆਪਦੀ ਕੰਪਨੀ 'ਚ ਲੈ ਕੇ ਆਏ, ਕਿਉਂਕਿ ਬੜੇ ਆਹ ਦੇਖੋ ਆਹ ਕੰਗਣੀ ਆ, ਬੜੀਆਂ ਕੰਪਨੀਆਂ ਦੇਈ ਜਾਂਦੀਆਂ। ਹੁਣ ਇਹ ਅਸੀਂ ਦਿੱਤਾ ਚਾਰ ਸੌ ਗ੍ਰਾਮ ਇੱਕ ਸੌ ਅਠਾਨਵੇਂ ਰੁਪਏ ਦਾ, ਕੰਪਨੀਆਂ ਅਠਾਨਵੇਂ ਰੁਪਏ ਦਾ ਵੀ ਦੇਈ ਜਾਂਦੀਆਂ ਨੇ।
ਜੀ। ਜੀ। ਹੂੰ।
ਕਿਉਂ? ਉਹਦੀ ਉਹਦੇ ਵਿੱਚ ਪਿਓਰਿਟੀ ਦੇਖੋ ਕਿੰਨੀ ਆ, ਇੱਕ ਇੱਕ ਦਾਣਾ ਜਿਵੇਂ ਡਿਟਰਜੈਂਟ ਨਾਲ ਧੋਇਆ ਹੁੰਦਾ, ਇੱਦਾਂ ਸਫਾਈ ਆ, ਹੈ ਨਾ ਜੀ।
ਜੀ, ਬਿਲਕੁਲ। ਹੂੰ।
ਫਿਰ ਡੱਬੇ ਵੀ ਹਾਈਜੈਨਿਕ ਨੇ, ਕੋਈ ਐ ਨਹੀਂ ਵੀ ਕਾਗਜ਼ ਦਾ ਚੱਕ ਕੇ ਲਿਫਾਫਾ ਜਿਹਾ ਲਾ ਦਿਓ, ਉਹਦੇ ਆਪਦੇ ਬੈਡ ਇਫੈਕਟ ਆਉਂਦੇ ਨੇ।
ਜੀ।
ਫਿਰ ਇਹਦੇ 'ਚ ਆਇਆ ਜੀ ਇੱਕ ਹਰੀ ਕੰਗਣੀ।
ਹੂੰ।
ਇਹ ਇਹ ਸਾਰੇ ਜਿਹੜੇ ਨੇ ਨਾ ਜੀ ਮਿਲਟਸ, ਇਹ ਇਨਸਾਨ ਦੀ ਬਾਡੀ ਲਈ ਸਭ ਤੋਂ ਬੈਸਟ ਨੇ।
ਹੂੰ।
ਅਸੀਂ ਇੱਕ ਤਾਂ ਇਹ ਦਿੱਤੇ ਲੋਕਾਂ ਨੂੰ, ਔਰ ਅੱਜ ਕੱਲ੍ਹ ਸਾਡੇ ਆਊਟਲੈਟ ਖੁੱਲ੍ਹੇ ਹੋਏ ਨੇ ਪੰਜਾਬ 'ਚ, ਢਾਬਿਆਂ ਦੇ ਉੱਤੇ ਅਸੀਂ ਖੋਲ੍ਹਤੇ ਹੋਏ ਨੇ।
ਜੀ।
ਤਾਂ ਚੰਗੇ ਚੰਗੇ ਢਾਬਿਆਂ 'ਤੇ, ਜਿਵੇਂ ਰਾਜਾ ਢਾਬਾ, ਹਵੇਲੀ ਆ, ਹਰੇਕ ਜਗ੍ਹਾ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਵੇਂ ਦੀਪਕ ਢਾਬਾ ਹੈਗਾ ਉੱਧਰ ਧਨੌਲੇ ਵੱਲ, ਤਾਂ ਸਾਰੇ ਢਾਬਿਆਂ 'ਤੇ ਅਸੀਂ ਆਪਣੇ ਸਪੈਸ਼ਲ ਆਊਟਲੈਟ ਬਣਾਏ ਆ ਅਤੇ ਉੱਥੇ ਇਹ ਸਾਰੀਆਂ ਚੀਜ਼ਾਂ ਅਸੀਂ ਰੱਖ ਰਹੇ ਹਾਂ।
ਹੂੰ। ਜੀ। ਜੀ। ਹੂੰ।
ਲੋਕਾਂ ਦੀ ਡਿਮਾਂਡ ਸੀ ਕਿ ਗੋਇਲ ਸਾਹਿਬ ਲੈ ਕੇ ਆਓ, ਅਤੇ ਉਹਦੇ 'ਚ ਅਸੀਂ ਇੱਕ ਆਟਾ ਦਿੱਤਾ ਜਿਹਨੂੰ ਐਮ ਪੀ ਦਾ ਆਟਾ ਕਹਿੰਦੇ ਆ।
ਜੀ।
ਇਹ ਨਾ ਜੀ ਸ਼ਰਬਤੀ ਕਣਕ, ਇਹਦਾ ਨਾਂ ਰੱਖਿਆ ਜੀ ਅਸੀਂ ਸਵਸਥ ਰਤਨ ਸ਼ਰਬਤੀ ਵੀਟ ਆਟਾ, ਸਪੈਸ਼ਲ ਨਾਂ ਦਿੱਤਾ ਇਹਦਾ ਸਰਬ ਸਵਸਥ।
ਹੂੰ। ਜੀ।
ਇਹਦੇ 'ਤੇ ਮੈਂ ਆਪਦੀ ਫੋਟੋ ਛਪਾਈ ਸਪੈਸ਼ਲ।
ਪਹਿਲਾਂ ਨਾਂ ਹੀ ਤੁਸੀਂ ਬੜਾ ਵਧੀਆ ਦਿੱਤਾ ਹੈ, ਸ਼ਰਬਤੀ ਇਹਨੂੰ ਨਾਂ ਕਿਉਂ ਦਿੱਤਾ?
ਹਾਂ ਹਾਂ, ਇਹ ਨਾ ਸ਼ਰਬਤੀ ਕਣਕ ਹੁੰਦੀ ਹੈ ਜੀ, ਐਮ ਪੀ ਦੀ ਕਣਕ ਹੈ ਸ਼ਰਬਤੀ।
ਅੱਛਾ ਜੀ।
ਇਹ ਹੁਣ ਆਪਾਂ ਪੰਜਾਬ 'ਚ ਵੀ ਲੈ ਕੇ ਆ ਰਹੇ ਹਾਂ। ਮੈਂ ਪਿੱਛੇ ਜੇ ਦਿੱਤਾ ਸੀ ਨਾਅਰਾ ਕਿ ਹੁਣ ਪੂਰੇ ਮੁਲਕ ਦੇ ਵਿੱਚ ਕਿਹਾ ਜਾਊਗਾ ਵੀ ਪੰਜਾਬ ਦੀ ਕਣਕ ਦਾ ਆਟਾ ਖਾਣਾ, ਕਿਉਂਕਿ ਇਹ ਵੀ ਤਾਂ ਸਾਡੇ ਪੰਜਾਬੀ ਉਹ ਬੀਜਦੇ ਨੇ ਐਮ ਪੀ 'ਚ ਜਾ ਕੇ, ਪੰਜਾਬੀਆਂ ਨੇ ਕਬਜ਼ਾ ਕੀਤਾ ਹੋਇਆ ਉੱਥੇ ਜ਼ਮੀਨਾਂ 'ਤੇ, ਉਹੀ ਬਣਾਉਂਦੇ ਆ।
ਹੂੰ। ਜੀ।
ਅਤੇ ਇਹ ਐਮ ਪੀ ਦੀ ਸ਼ਰਬਤੀ ਵੀਟ ਹੈ ਜੀ ਇਹ।
ਹੂੰ।
ਇਹਨੂੰ ਅਸੀਂ ਆਪਦਾ ਨਾਮ ਦਿੱਤਾ ਸਵਸਥ ਰਤਨਮ।
ਜੀ।
ਸਵਸਥ ਰਤਨ ਵੀ ਸਿਹਤ ਦਾ ਇਹ ਅਨਮੋਲ ਰਤਨ।
ਹੂੰ।
ਇਹ ਆਟੇ ਦੀ ਰੋਟੀ ਜਿਹਨੇ ਖਾ ਲਈ ਨਾ ਜੀ, ਉਹ ਇਹੀ ਖਾਊਗਾ।
ਜੀ। ਅੱਛਾ।
ਇਹ ਇਹਦਾ ਅਲੱਗ ਹੀ ਟੇਸਟ ਆ, ਅਲੱਗ ਹੀ ਇਹਦਾ ਮਤਲਬ ਇਹ ਦੋ ਤਿੰਨ ਘੰਟੇ ਰੋਟੀ ਪਈ ਰਹੇ ਉਵੇਂ ਹੀ ਰਹੂਗੀ ਨਰਮ, ਕੁਛ ਨਹੀਂ ਹੁੰਦਾ।
ਅੱਛਾ, ਠੀਕ ਹੈ ਜੀ।
ਹਾਂ, ਅਤੇ ਉਸ ਤੋਂ ਬਾਅਦ ਇਹ ਇਹ ਨੋਰਮਲ ਦਿੱਤਾ ਜੀ ਅਸੀਂ।
ਹੂੰ।
ਇਹ ਦੋ ਸੌ ਪੱਚੀ ਰੁਪਏ ਦਾ ਜੀ ਦੋ ਕਿੱਲੋ ਆਟਾ ਜਿਹੜਾ ਸ਼ਰਬਤੀ ਇਕੱਲਾ ਵੀਟ ਦਾ, ਅਤੇ ਇਹਦੇ 'ਚ ਦੋ ਕਿੱਲੋ ਅਤੇ ਪੰਜ ਕਿੱਲੋ ਦੀ ਪੈਕਿੰਗ ਦਿੱਤੀ ਹੈ ਹਲੇ।
ਜੀ। ਹੂੰ। ਜੀ।
ਉਹ ਤੋਂ ਬਾਅਦ ਜਿਵੇਂ ਜਿਵੇਂ ਲੋਕ ਲਾਉਣਗੇ ਸੇਵਾ ਕਰਦੇ ਜਾਵਾਂਗੇ। ਇੱਕ ਦੋ ਕਿੱਲੋ ਅਸੀਂ ਦਿੱਤਾ ਜੀ ਇਹ ਵੈਦਵਾਨ ਦਾ ਸਵਸਥ ਰਤਨ maltigrane aata, ਜਿਹਦੇ ਵਿੱਚ ਪ੍ਰੋਟੀਨ, ਡਾਈਟਰੀ ਫਾਈਬਰ ਅਤੇ ਵਿਟਾਮਿਨਸ ਐਂਡ ਮਿਨਰਲਸ ਕੰਪਲੀਟ ਆ।
ਹੂੰ। ਜੀ। ਹੂੰ।
ਇਹ ਹੰਡਰਡ ਪਰਸੈਂਟ ਫਾਈਬਰ ਇਹਦੇ ਵਿੱਚ ਦਿੱਤਾ ਗਿਆ ਜੀ, ਜਿਹੜਾ ਇਹਦੇ ਇਹਦੇ ਨਾਲ ਆਇਰਨ ਦਾ ਸੋਰਸ ਵੀ ਕੰਪਲੀਟ ਹੁੰਦਾ।
ਹੂੰ।
ਆਇਰਨ ਜਿਨ੍ਹਾਂ ਦਾ ਘੱਟ ਹੈ, ਜਿਨ੍ਹਾਂ ਦਾ ਖੂਨ ਘੱਟ ਹੈ, ਐਚ ਬੀ ਘੱਟ ਹੈ, ਉਹ ਵੀ।
ਜੀ।
ਅਤੇ ਇਹ ਆਟਾ ਅਸੀਂ ਮੈਕਸੀਮਮ ਤਾਂ ਆਪਣੇ ਕਲੀਨਿਕ 'ਤੇ ਹੀ ਦਿੰਦੇ ਹਾਂ, ਕਿਉਂਕਿ ਇੰਨਾ ਬਣਦਾ ਹੀ ਨਹੀਂ ਵੀ ਲੋਕਾਂ ਨੂੰ ਘਰ ਬੈਠੇ ਡਿਮਾਂਡ ਉਹਨਾਂ ਦੀ ਪੂਰੀ ਕਰ ਦਈਏ।
ਹੂੰ।
ਕੁਆਲਿਟੀ ਦੇਣੀ ਹੈ ਤਾਂ ਇੱਦਾਂ ਹੀ ਦੇਣੀ ਪਊ ਥੋੜ੍ਹੀ ਜਿਹੀ।
ਜੀ।
ਅਤੇ ਬਲਕਿ ਅਸੀਂ ਤਾਂ ਇਹਦੇ ਲਿਫਾਫੇ ਵੀ ਨਹੀਂ ਛਪਾਏ, ਦੇਸੀ ਲੈ ਕੇ ਲਿਫਾਫੇ ਆਪਦਾ ਸਟੀਕਰ ਲਾਇਆ ਹਲੇ, ਅਤੇ ਗੌਰਮੈਂਟ ਤੋਂ ਅਪਰੂਵਡ ਹੈ, ਜੀ ਐਮ ਪੀ ਸਰਟੀਫਾਈਡ ਹੈ, ਸਾਰੀਆਂ ਮੋਹਰਾਂ ਲੱਗ ਕੇ।
ਹੂੰ। ਜੀ।
ਇਹਦੇ ਵਿੱਚ ਨਾ ਜੀ ਸਭ ਤੋਂ ਪਹਿਲਾਂ ਤਾਂ ਜਿਹੜਾ ਸਰਬਤੀ ਆਟਾ ਉਹ ਪਾਇਆ ਇਹਦੇ ਵਿੱਚ ਸ਼ਰਬਤੀ ਆਟਾ, ਫਿਰ ਉਹ 'ਚ ਪਾਇਆ ਜਵਾਰ ਦਾ, ਫਿਰ ਬਾਜਰਾ, ਫਿਰ ਰਾਗੀ, ਫਿਰ ਸੋਇਆ, ਫਿਰ ਚਨਾ, ਫਿਰ ਇਹਦੇ ਵਿੱਚ ਪਾਇਆ ਅਮਰੰਥ, ਜਿਹਨੂੰ ਚਲਾਈ ਦਾ ਆਟਾ ਕਹਿੰਦੇ ਆ।
ਅੱਛਾ, ਇਹ ਇਹਦੇ ਵਿੱਚ ਮਲਟੀਗ੍ਰੇਨ? ਜੀ। ਹੂੰ। ਜੀ। ਅੱਛਾ।
ਚਲਾਈ ਨਾ ਜੀ ਇੱਕ ਇਸ ਤਰ੍ਹਾਂ ਦੀ ਔਸ਼ਧ ਹੈ, ਜੇ ਤੁਸੀਂ ਗੂਗਲ ਸਰਚ ਕਰੋ ਵੀ ਚਲਾਈ ਦੇ ਬੈਨੀਫਿਟ, ਤਾਂ ਤੁਹਾਨੂੰ ਪਤਾ ਲੱਗੂਗਾ ਵੀ ਦੁਨੀਆ 'ਚ ਕੋਈ ਵੀ ਇਹੋ ਜਿਹਾ ਕੈਪਸੂਲ ਨਹੀਂ ਜਿਹਦੇ 'ਚ ਇੰਨੇ ਮਿਨਰਲ ਹੋਣ ਜਿੰਨੇ ਇਹਦੇ 'ਚ ਇਕੱਲੀ ਚਲਾਈ 'ਚ ਨੇ।
ਹੂੰ। ਹੂੰ।
Vitamin A, B, C, D, B twelve ਸਾਰਾ ਕੁਛ ਇਹਦੇ 'ਚ ਹੈਗਾ।
ਜੀ। ਹੂੰ।
ਅਤੇ ਉਸ ਤੋਂ ਬਾਅਦ ਇਹਦੇ 'ਚ ਪਾਇਆ ਜੀ ਅਸੀਂ ਓਟਸ।
ਜਾਈ ਆਟਾ। ਇਹ ਜਿਹੜੇ ਓਟਸ ਦੇ ਪਾਏ ਨੇ ਨਾ ਜੀ ਦੋ ਤਿੰਨ ਚੀਜ਼ਾਂ, ਉਹਦੇ ਨਾਲ ਇਹ ਆਟੇ ਦੀ ਜਿਹੜੀ ਵੈਲਿਊ ਆ ਉਹ ਬਣੀ ਆ।
ਹੂੰ। ਜੀ।
ਔਰ ਐਸਾ ਆਟਾ ਬਣਿਆ ਨਾ ਜੀ, ਜਿਹਨੂੰ ਵੀ ਦਿੱਤਾ ਉਹਨੇ ਘਰੋਂ ਜਾ ਕੇ ਸਾਨੂੰ ਦੂਜੇ ਦਿਨ thank you ਭੇਜਿਆ ਵੀ ਗੋਇਲ ਸਾਹਿਬ ਆਟਾ ਬਹੁਤ ਵਧੀਆ।
ਹੂੰ।
ਤਾਂ ਉੱਥੋਂ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਆਟਾ ਦੇਸ਼ ਦੀ ਧਰਤੀ 'ਤੇ ਕਬਜ਼ ਕਰੂ ਕਬਜ਼ਾ ਕਰੂਗਾ, ਕਿਉਂਕਿ ਇਹ ਸਾਡਾ ਸਪੈਸ਼ਲ ਵੈਦਵਾਨ ਦਾ ਸਵਸਥ ਰਤਨਮ ਆਟਾ।
ਜੀ।
ਔਰ ਇਹਦੀ ਦੇਖੋ ਤੁਸੀਂ ਕੀਮਤ ਚਾਰ ਸੌ ਪਚਾਨਵੇਂ ਰੁਪਈਏ ਦੋ ਕਿੱਲੋ ਦੀ।
ਹੂੰ।
ਬਾਕੀ ਸਾਰੇ ਕੋਈ ਦੋ ਸੌ ਦਾ ਵੇਚੀ ਜਾਂਦਾ, ਕੋਈ ਡੇਢ ਸੌ ਦਾ ਵੇਚੀ ਜਾਂਦਾ। ਬਿਜ਼ਨਸ ਇਹਦੇ 'ਚ ਨਹੀਂ ਹੋਣਾ ਜੀ, ਇਹ 'ਚ ਸਿਰਫ ਦਿਮਾਗ ਲੱਗੂਗਾ ਕੰਮ 'ਤੇ।
ਜੀ। ਹੂੰ।
ਇਹ ਦਿਲੋਂ ਬਣੀਆਂ ਹੋਈਆਂ ਚੀਜ਼ਾਂ ਨੇ। ਔਰ ਜੋ ਮੈਂ ਕਿਹਾ ਇਹੀ ਪਿਆ। ਜੇ ਤੁਹਾਨੂੰ ਲੱਗਦਾ ਵੀ ਹਲੇ ਵੀ ਗੋਇਲ ਸਾਹਿਬ ਉਹੀ ਬਾਣੀ ਵਾਲੀ ਗੱਲ ਵੀ ਕਹਿੰਦੇ ਇੱਕ ਬੁੜੀ ਨੇ ਕਿਸੇ ਬਾਣੀਏ ਕੋਲੇ ਜਵਾਕ ਭੇਜਤਾ ਦੇ ਕੇ ਠਿਆਨੀ ਵੀ ਜਾ ਪੁੱਤ ਉਹਦੇ ਕੋਲੋਂ ਪੰਜਾਹ ਪੈਸੇ ਦਾ ਨੂਣ ਲਿਆ ਫੜ ਕੇ।
ਹੂੰ।
ਉਹ ਵਿਚਾਰੇ ਨੇ ਕੀ ਕੀਤਾ, ਨੂਣ ਵੀ ਪਾਤਾ ਵੀ ਕੀ ਪੰਜਾਹ ਪੈਸੇ ਲਊ, ਪੰਜਾਹ ਪੈਸੇ ਵੀ ਪੁੜੀ 'ਚ ਪਾ ਕੇ ਵਾਪਸ ਭੇਜਤੇ ਵੀ ਚਲੋ ਹੈ ਨਾ। ਅਤੇ ਘਰ ਆ ਕੇ ਜਦੋਂ ਬੁੜੀ ਨੇ ਖੋਲ੍ਹੀ, ਉਹਦੇ ਵਿੱਚੋਂ ਵਿੱਚੋਂ ਨਿਕਲੀ ਠਿਆਨੀ।
ਜੀ।
ਕਹਿੰਦੀ ਹਲੇ ਵੀ ਦਾਦੇ ਬਣਾਉਣੇ ਨੇ ਕੁਛ ਕਮਾ ਲਿਆ ਹੋਊਗਾ, ਹੈ ਨਾ। ਵੀ ਜੇ ਇਹ ਤਾਂ ਗੱਲਾਂ ਚੱਲਦੀਆਂ ਰਹਿਣੀਆਂ।
ਜੀ।
ਮਤਲਬ ਕਹਿਣ ਦਾ ਵੀ ਇਹ ਜਿਹੜਾ ਸਮਾਨ ਹੈ ਨਾ ਜੀ, ਇਹ ਘਰੇ ਵੀ ਬਣ ਜਾਂਦਾ, ਇਹ ਤੁਸੀਂ ਆਪਦੇ ਘਰੇ ਬਣਾ ਸਕਦੇ ਹੋ।
ਹੂੰ। ਹੂੰ।
ਜੇ ਤੁਹਾਡਾ ਕੋਈ ਕਰਿਆਨੇ ਵਾਲਾ ਬਹੁਤਾ ਸਕਾ ਤੁਹਾਨੂੰ ਇਹ ਚੀਜ਼ਾਂ ਅਸਲੀ ਦੇ ਦੇਵੇ ਤਾਂ ਤੁਸੀਂ ਜ਼ਰੂਰ ਘਰੇ ਬਣਾਓ। ਇਹਦੇ ਵਿੱਚ ਸਰਬਤੀ ਆਟਾ ਜਾਂ ਉਹ ਤੋਂ ਬਾਅਦ ਜਵਾਰ, ਬਾਜਰਾ, ਫਿਰ ਰਾਗੀ, ਫਿਰ ਸੋਇਆ, ਫਿਰ ਚਣੇ, ਫਿਰ ਇਹਦੇ ਵਿੱਚ ਹੈਗਾ ਆਪਣਾ ਚਲਾਈ ਦਾ, ਫਿਰ ਇਹ 'ਚ ਓਟਸ।
ਜੀ ਸਰ। ਹੂੰ।
ਇਹ ਮੈਂ ਦੁਬਾਰਾ ਤਾਂ ਬੋਲਿਆ ਵੀ ਇਹਨੂੰ ਹੁਣ ਵਾਰ-ਵਾਰ ਫੋਨ ਨਾ ਕਰਿਆ ਕਰੋ, ਨਾ ਚੱਕੇ ਜਾਂਦੇ ਨੇ ਨਾ ਸੁਣੇ ਜਾਂਦੇ ਨੇ, ਐਵੇਂ ਮੈਂ ਤੁਹਾਨੂੰ ਕਹਾਂ। ਲੇਕਿਨ ਇਹ ਜ਼ਰੂਰ ਹੈ ਮੈਂ ਬੋਲਤਾ, ਤੁਸੀਂ ਇਸ ਰੀਲ ਨੂੰ ਸਾਂਭ ਕੇ ਰੱਖਿਓ, ਇਹ ਰੀਲ ਤੁਹਾਡੇ ਕੰਮ ਆਊਗਾ ਜਦੋਂ ਮਰਜ਼ੀ। ਇਹ ਕਿਤੇ ਵੀ ਨੋਟ ਕਰਕੇ ਇਹ ਆਟਾ ਘਰੇ ਬਣਾਇਆ ਕਰੋ ਅਤੇ ਖਾਇਆ ਕਰੋ। ਜੇ ਘਰੇ ਨਹੀਂ ਬਣਦਾ, ਔਖੇ ਹੁੰਦੇ ਹੋ ਤਾਂ ਮੇਰੇ ਕੋਲ ਆ ਜਾਇਆ ਕਰੋ, ਫਿਰ ਕੋਈ ਦਿੱਕਤ ਨਹੀਂ।
ਵੈਸੇ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਹਦੇ 'ਚ ਸਾਰਾ ਕੁਛ ਹੈ, ਜਵਾਰ ਦਾ ਆਟਾ ਵੀ ਹੈ, ਰਾਗੀ ਦਾ ਵੀ ਹੈ, ਸਾਰਾ ਹੈ।
ਹੂੰ
ਜਿਵੇਂ ਜਿਨ੍ਹਾਂ ਨੂੰ ਅਲਰਜੀ ਹੁੰਦੀ, ਜਿਸ ਤਰ੍ਹਾਂ ਤੁਸੀਂ ਉਹ ਦੱਸਿਆ ਕਿ ਵੀਟ ਅਲਰਜੀ ਵਾਲੇ ਉਹ ਲੈ ਸਕਦੇ ਆ, ਉਹ ਵੀ ਇਹਨੂੰ ਲੈ ਸਕਦੇ ਆ, ਮਲਟੀਗ੍ਰੇਨ ਨੂੰ ਲੈ ਸਕਦੇ ਆ।
ਹਾਂ ਹੂੰ ਹਾਂ ਇਹਨੂੰ ਲੈ ਸਕਦੇ ਜੀ, ਕਿਉਂਕਿ ਹਾਂ ਇਹਦੇ ਵਿੱਚ ਜਿਹੜਾ ਸ਼ਰਬਤੀ ਆਟਾ ਬਹੁਤ ਥੋੜ੍ਹੀ ਮਾਤਰਾ 'ਚ ਆ।
ਹੂੰ।
ਜਿਹੜਾ ਪਿਓਰ ਸ਼ਰਬਤੀ ਆਟਾ ਉਹ ਵੀਟ ਵੀਟ ਐਲਰਜੀ ਵਾਲੇ ਨੂੰ ਨਹੀਂ ਦੇ ਸਕਦੇ, ਉਹਨੂੰ ਮਿਲਟ ਸਾਰੇ ਦੇ ਸਕਦੇ ਆ।
ਅੱਛਾ, ਓਕੇ।
ਔਰ ਇੰਨਾ ਵਧੀਆ ਉਹਦਾ ਟੇਸਟ ਬਣ ਜਾਂਦਾ, ਲਾਈਫ ਇੰਨੀ ਅੱਛੀ ਨਿਕਲ ਜਾਂਦੀ ਹੈ ਉਹਦੀ, ਜਿਹਨੂੰ ਸਿਰਫ ਵਿਚਾਰੇ ਨੂੰ ਕੋਈ ਆਟਾ ਹੀ ਨਹੀਂ ਸੀ ਮਿਲਦਾ, ਕਦੇ ਮੱਕੀ ਖਾ ਲਈ, ਕਦੇ ਕੋਈ ਖਾ ਲਈ, ਹੁਣ ਉਹਦੇ ਕੋਲ ਸਾਰੇ ਹੀ ਨੇ, ਚਾਹੇ ਰੋਜ਼ ਇੱਕ ਬਦਲ ਕੇ ਨਵੀਂ ਰੋਟੀ ਖਾਵੇ।
ਓਕੇ। ਹੂੰ। ਹੂੰ। ਹੂੰ।
ਇਹ ਚੀਜ਼ ਆ।